ਨਾ ਪਿਓ ਦਾ ਸਿਰ ਤੇ ਸਾਇਆ ਵੈ, ਮਾਂ ਨੇ ਜਿਹੜੀ ਚੀਜ਼ ਕਰ ਦਿੱਤੀ ਹੈ ਉਸ ਤੋਂ ਬਾਅਦ ਕੁਝ ਰਹਿੰਦਾ ਨਹੀਂ ਹੈ।
ਮੇਰੀ ਮੰਮੀ ਨੇ ਜੀ ਮੇਰੇ ਡੈਡੀ ਦਾ ਕਤਲ ਕਰਾਤਾ ਜੀ ਅਤੇ ਜੀ ਮੇਰੀ ਨਾਨੀ ਨੇ ਕਰਾਇਆ ਜੀ ਸਾ- ਸਾਰਾ ਕੁਛ।
ਹੁਣ ਮਾਂ ਨੇ ਜੋ ਕਰਤਾ, ਹੁਣ ਬ- ਬੰਦਾ ਕੀ ਕਵੇ? ਮਾਂ ਤਾਂ ਮਾਂ ਹੁੰਦੀ ਹੈ ਤੇ ਪਿਓ ਮਾਰਤਾ ਹੁਣ ਜਿਹਦੇ ਪਿੱਛੇ ਵਿਚਾਰੀਆਂ ਨੇ ਇੰਨਾ ਕੁਝ ਕੀਤਾ।
ਹਾਂਜੀ ਹਾਂਜੀ, ਪਿਓ ਤਾਂ ਮਾਰ ਹੀ ਦਿੱਤਾ, ਮਾਂ ਜਿਉਂਦੀ ਮਰ ਗਈ ਜੀ।
ਅਸੀਂ ਤਾਂ ਜੀ ਲੋਕਾਂ ਤੋਂ ਭੀਖ ਮੰਗ ਕੇ ਠੀਕ ਕਰਾ ਲਿਆ ਸੀ, ਪਰ ਜੀ ਸਾਨੂੰ ਕੀ ਪਤਾ ਸੀ ਵੀ ਸਾਡੀ ਮੰਮੀ ਵੈਰਨ ਬਣ ਜੂਗੀ।
ਅਸੀਂ ਅਸੀਂ ਉਹਨਾਂ ਨੂੰ ਫੋਨ ਲਾ ਕੇ ਪੁੱਛਿਆ ਵੀ ਡੈਡੀ ਕਿੱਥੇ ਆ? ਉਹ ਕਹਿੰਦੇ ਅਸੀਂ ਤਾਂ ਤੇਰੇ ਆਪਣੇ ਮਾਮੇ ਨਾਲ।
ਫਿਰ ਆਮਨੇ ਮਾਮੇ ਨਾਲ ਕਹਿੰਦੀ ਕੁੜੀ ਨੂੰ ਬਿੱਡਾਂ ਤੇ ਚੜਾ ਲਿਆ ਇੱਥੇ, ਮੈਂ ਤਾਂ ਉੱਧਰ ਪਈ, ਮੇਰੇ ਸਾਡੇ ਤਾਂ ਸਾਨ ਮਾਰੇ ਪਏ। ਇਹਨੂੰ ਕੁੱਟਣ ਲੱਗ ਗਈ ਵੀ ਤੇਰੇ ਮਾਮੇ ਦਾ ਨਾਂ ਨਾ ਲੈ। ਪ- ਖਪਾ ਕੇ ਸਾਡੇ ਵਿੱਚ ਹੀ ਬੈਠੀਆਂ ਰਹੀਆਂ। ਅਸੀਂ ਇੱਧਰ ਜਾਂਦੀਆਂ ਭਾਲਣ, ਤੁਸੀਂ ਇੱਧਰ ਵਗ ਜਾਓ। ਉਹ ਜਿਹੜੇ ਪੈਸੇ ਕੋਈ ਰਹਿੰਦੇ ਸੀਗੇ ਕਟਾ ਕਟਾ ਕੇ ਆਸੇ ਪਾਸੇ ਕਰਤੇ ਮਾਵਾਂ ਧੀਆਂ ਨੇ।
ਪੈਸੇ ਪਹਿਲੇ ਕਢਾਉਣੇ ਸ਼ੁਰੂ ਕਰਤੇ ਸੀ ਇਹਨਾਂ ਨੇ?
ਹਾਂ।
ਤਾਂ ਫਿਰ ਮਾਰਿਆ ਕਿਉਂ ਸੀਗਾ ਜੇ ਪੈਸੇ ਤਾਂ ਇਹਨਾਂ ਨੂੰ ਮਿਲਣ ਲੱਗ ਗਏ ਸੀ? ਕ੍ਰਿਕਟਰ Harbhajan Singh ਹੋਣਾ ਨੇ ਸੋਸ਼ਲ ਮੀਡੀਆ ਦੇਖ ਕੇ ਤੇ ਪਹੁੰਚਿਆ ਹੈ।
ਬਣ ਗਈ ਇਹਨਾਂ ਦੀ। ਨਾਨੀ ਨੇ ਨਾਨੀ ਨੇ ਕੰਮ ਕਰਾਇਆ। ਮੇਰੀ ਨੂੰਹ ਨੂੰ ਪੰਦਰਾਂ ਸਾਲ ਹੋ ਗਏ ਸੀ ਬਸ, ਤੇਰੀ ਜਵਾਕਾਂ ਵਾਂਗੂ ਪਾਲੀ ਸੀ ਮੈਂ। ਮਾਂ ਦੇ ਮਗਰ ਲੱਗ ਗਈ ਬਾਈ, ਮਾਂ ਨੇ ਕੰਮ ਕਰਾਇਆ ਸਾਰਾ ਮਾਂ ਨੇ।
ਉਹ ਬੱਚੀਆਂ ਸੀ, ਉਹਨੂੰ ਤਰਸ ਹੀ ਨਹੀਂ ਆਇਆ? ਇੱਕ ਤਾਂ ਹੁੰਦਾ ਨਾ ਕਿ ਨਵਾਂ ਨਵਾਂ ਕੋਈ ਵਿਆਹ ਹੋਇਆ ਜਾਂ ਅੱਜ ਕੱਲ ਚੀਜ਼ਾਂ ਸੁਣਦੇ ਪਏ ਆ।
ਸਾਲ ਹੋ ਗਏ ਸੀ ਬਸ ਦੀ ਨੂੰ, ਸਾਡੇ ਮਾਰ ਕੇ ਵੀ ਸਾਡੇ ਪੰਜ ਦਿਨ ਵਿੱਚ ਬੈਠੀਆਂ ਰਹੀਆਂ, ਸਾਨੂੰ ਪਤਾ ਨਹੀਂ ਲੱਗਣ ਦਿੱਤਾ।
ਸਾਬਕਾ ਕ੍ਰਿਕਟਰ ਤੇ ਮੌਜੂਦਾ ਸਾਂਸਦ Harbhajan Singh ਉਹਨਾਂ ਨੇ ਬਾਂਹ ਫੜੀ ਹੈ, ਮਦਦ ਕਰਦੇ ਪਏ ਹੈ, ਪੰਜ ਹਜ਼ਾਰ ਰੁਪਇਆ ਮਹੀਨਾ ਦਿੰਦੇ ਪਏ ਹੈ, ਹੋਰ ਕਈ ਸਮਾਨ ਜਿਹੜੇ ਕਿ ਲਿਆ ਕੇ ਦਿੱਤੇ ਹੈ।
ਉਹਨਾਂ ਨੇ ਸਾਡੀ ਬਹੁਤ ਮਦਦ ਕਰੀ ਹੈ। ਉਹਨਾਂ ਨੇ ਸਾਨੂੰ ਜੀ ਬੈੱਡ, ਪ੍ਰੈਸ ਟੇਬਲ, ਮੇਜ਼, ਕੁਰਸੀਆਂ, ਮੋਬਾਈਲ, ਸਾਈਕਲ ਲੈ ਕੇ ਦਿੱਤਾ ਅਤੇ ਸਾਡੇ ਜੀ ਸਾਰੇ ਘਰ ਦੀ ਰਿਪੇਅਰ ਕਰਾਈ ਸੀ।
ਇਹ ਬੱਚੀਆਂ ਘਰ ਵਿੱਚ ਬੈਠੀਆਂ ਹੋਈਆਂ ਵੈ, ਹੁਣ ਅ, ਕਹਿਣ ਨੂੰ ਕੁਝ ਹੈ ਨਹੀਂ ਚੀਜ਼ਾਂ, ਹਾਲਾਤ ਅਜਿਹੇ ਨੇ ਹੈ, ਕਿਉਂਕਿ ਨਾ ਪਿਓ ਦਾ ਸਿਰ ਤੇ ਸਾਇਆ ਵੈ, ਮਾਂ ਨੇ ਜਿਹੜੀ ਚੀਜ਼ ਕਰ ਦਿੱਤੀ ਹੈ ਉਸ ਤੋਂ ਬਾਅਦ ਕੁਝ ਰਹਿੰਦਾ ਨਹੀਂ ਹੈ। ਅ, ਬੱਚੋ ਰੋਣਾ ਨਹੀਂ ਹੈਗਾ, ਤੁਸੀਂ ਬੜੀ ਬਹਾਦਰ ਹੋ। ਮੈਂ ਪਿੰਡ ਵਾਲੇ ਦੱਸਦੇ ਪਏ ਸੀ ਸਾਰੇ, ਬਾਈ ਜੀ ਹੁਣੀ ਗੱਲ ਕਰਦੇ ਪਏ ਸੀਗੇ ਤੇ ਬੜਾ ਔਖਾ ਹੁੰਦਾ ਕਾਕੇ ਨਾ ਚੀਜ਼ਾਂ ਹੁਣ ਸ- ਸਹੀ ਸ- ਸ- ਹੁੰਦੀ ਪਈ, ਕੋਈ ਗੱਲ ਨਹੀਂ। ਦੇਖੋ ਇਹ ਦੁੱਖ ਉਹ- ਮਤਲਬ ਉਹ ਦੁੱਖ ਹੈ ਕਿ ਕਿਹਾ ਨਹੀਂ ਜਾ ਸਕਦਾ। ਅ, ਬੇਟਾ ਤੁਹਾਡੀ ਉਹ ਵੀਡੀਓ ਵਾਇਰਲ ਹੋਈ ਸੀਗੀ?
ਹਾਂਜੀ।
ਤੁਸੀਂ ਉਦੋਂ ਕੀ ਕੀਤੀ ਸੀਗੀ?
ਹਾਂਜੀ।
ਤੇ ਸਾਰੇ ਫਿਰ ਹਾਲਾਤ ਕਿੱਦਾਂ ਬਦਲੇ ਬੇਟਾ? ਪਤਾ ਲੱਗਾ ਘਰ ਵਿੱਚ ਕਿ ਜਦੋਂ ਇਹ ਚੀਜ਼ਾਂ ਹੀ ਖਰਾਬ ਹੋਣੀ ਸ਼ੁਰੂ ਹੋਈਆਂ?
ਹਾਂਜੀ, ਉਹੀ ਮੇਰੀ ਮੰਮੀ ਮੇਰੀ ਮੰਮੀ ਨੇ ਜੀ ਮੇਰੇ ਡੈਡੀ ਦਾ ਕਤਲ ਕਰਾਤਾ ਜੀ ਅਤੇ ਜੀ ਮੇਰੀ ਨਾਨੀ ਨੇ ਕਰਾਇਆ ਜੀ ਸਾ- ਸਾਰਾ ਕੁਛ। ਮੇਰੀ ਨਾਨੀ ਅਤੇ ਜੀ ਮੇਰੇ ਮਾਮੇ ਨੇ ਅਤੇ ਇੱਕ ਮੇਰੀ ਮੰਮੀ ਨੇ। ਅਸੀਂ ਤਾਂ ਜੀ ਲੋਕਾਂ ਮੂਹਰੇ ਹੱਥ ਅੱਡੇ, ਭੀਖ ਮੰਗੀ ਵੀ ਸਾਡਾ ਡੈਡੀ ਠੀਕ ਹੋ ਜਾਵੇ, ਵੀ ਚੱਲ ਇੱਕ ਵੀਡੀਓ ਪਾਉਣ ਨਾਲ ਕੀ ਹੁੰਦਾ ਗਾ, ਵੀ ਚੱਲ ਵੀ ਜੇ ਸਾਡੀ ਜ਼ਿੰਦਗੀ ਸੁਧਰ ਜੇ ਹੈ ਨਾ, ਵੀ ਚੱਲ ਵੀ।
ਮੇਰੇ ਡੈਡੀ ਦਾ ਨਾ ਐਕਸੀਡੈਂਟ ਹੋ ਗਿਆ ਸੀ ਤੇ ਅਸੀਂ ਇਸ ਲਈ ਵੀਡੀਓ ਪਾਈ ਸੀ ਵੀ ਸਾਡੀ ਮਦਦ ਹੋਏ। ਡਾਕਟਰਾਂ ਨੇ ਇਲਾਜ ਲਈ ਬਹੁਤ ਪੈਸੇ ਮੰਗਿਆ ਸੀ ਤੇ ਅਸੀਂ ਇਸ ਕਰਕੇ ਵੀਡੀਓ ਪਾਈ ਸੀਗੀ ਤੇ ਲੋਕਾਂ ਨੇ ਸਾਡੀ ਬਹੁਤ ਮਦਦ ਕਰੀ ਤੇ ਮੇਰੇ ਡੈਡੀ ਠੀਕ ਹੋ ਗਏ ਸੀ, ਉਹ ਘਰੇ ਆ ਗਏ ਸੀ ਛੁੱਟੀ ਲੈ ਕੇ।
ਹੂੰ ਹੂੰ ਹੂੰ
ਅਸੀਂ ਤਾਂ ਹੀ ਲੋਕਾਂ ਤੋਂ ਭੀਖ ਮੰਗ ਕੇ ਠੀਕ ਕਰਾ ਲਿਆ ਸੀ, ਪਰ ਜੀ ਸਾਨੂੰ ਕੀ ਪਤਾ ਸੀ ਵੀ ਸਾਡੀ ਮੰਮੀ ਵੈਰਨ ਬਣ ਜੂਗੀ।
ਹੂੰ ਹੂੰ
ਹਾਂਜੀ, ਤੇ ਜਦ ਮੈਂ ਸਕੂਲ ਗਈ ਸੀ, ਜਦੋਂ ਮੈਂ ਆ ਕੇ ਪੁੱਛਿਆ, ਮੈਂ ਕਿਹਾ ਮੰਮੀ ਡੈਡੀ, ਤੇ ਮੇਰੀ ਮੰਮੀ ਪਈ ਫੋਨ 'ਤੇ ਗੱਲ ਕਰੀ ਜਾਏ ਜਾਵੇ ਤੇ ਮੈਨੂੰ ਮੈਂ ਕਹਿੰਦੀ ਉਹ ਤਾਂ ਸੋਧਾ ਕੇਂਦਰ 'ਚ ਗਿਆ ਗਾ, ਕਹਿੰਦੀ ਆਧਾਰ ਕਾਰਡ ਉਹ ਅਪਡੇਟ ਕਰਾਉਣਾ।
ਹੂੰ
ਤੇ ਮੈਂ ਆਖਿਆ ਚੱਲ ਠੀਕ ਆ। ਮੈਂ ਕਿਹਾ ਮੈਂ ਕਿਹਾ ਮੰਮੀ ਕਦੋਂ ਕੁ ਗਿਆ?
ਹੂੰ
ਕਹਿੰਦੀ ਉਹ ਤਾਂ ਹੁਣੇ ਹੀ ਗਿਆ ਗਾ। ਤੇ ਫਿਰ ਮੈਂ ਫੋਨ ਲਾਇਆ ਸੀ, ਫੋਨ ਉਦੋਂ ਬਾਅਦ ਬੰਦ ਹੋਣ ਲੱਗ ਗਿਆ।
ਹੂੰ
ਹਾਂਜੀ।
ਤੇ ਕਾਕੇ ਫਿਰ ਉਸ ਤੋਂ ਬਾਅਦ ਕਿਉਂਕਿ ਫਿਰ ਚੀਜ਼ਾਂ ਸਾਰੀਆਂ ਹੋ ਗਈ, ਹੁਣ ਤੁਹਾਡੇ ਤੱਕ ਇੱਥੇ ਇੱਕ ਜਿਹੜੇ ਕ੍ਰਿਕਟਰ ਹੈਗੇ ਹਰਭਜਨ ਹੋਣੀ, ਉਹ ਪਹੁੰਚੇ, ਉਹਨਾਂ ਨੂੰ ਮਿਲੇ ਤੁਸੀਂ?
ਹਾਂਜੀ, ਉਹਨਾਂ ਨੇ ਸਾਡੀ ਬਹੁਤ ਮਦਦ ਕਰੀ। ਉਹਨਾਂ ਨੇ ਸਾਨੂੰ ਜੀ ਬੈੱਡ, ਪ੍ਰੈਸ ਟੇਬਲ, ਮੇਜ਼, ਕੁਰਸੀਆਂ, ਮੋਬਾਇਲ, ਸਾਈਕਲ ਲੈ ਕੇ ਦਿੱਤਾ ਅਤੇ ਸਾਡੇ ਜੀ ਸਾਰੇ ਘਰ ਦੀ ਰਿਪੇਅਰ ਕਰਾਈ ਸੀ।
ਹੂੰ
ਹਾਂਜੀ, ਕੱਲ੍ਹ ਵੀ ਸਾਨੂੰ ਮਿਲੇ ਜੀ। ਅਸੀਂ ਉਹਨਾਂ ਤੋਂ ਹੀ ਇਨਵੈਟਰ ਅਤੇ ਇੱਕ ਗੀਜ਼ਰ ਮੰਗਿਆ ਸੀ, ਉਹ ਉਹ ਉਹਨਾਂ ਨੇ ਸਾਨੂੰ ਜੀ ਹਾਂਜੀ ਪਹੁੰਚਾ ਤਾ ਜੀ ਉਹਨਾਂ ਨੇ ਸਾਡੇ ਕੋਲ ਜੀ।
ਉਹ ਵੀ ਭੇਜਤਾ। ਹੂੰ
ਹਾਂਜੀ, ਉਹਨਾਂ ਨੇ ਸਾਡੀ ਬਹੁਤ ਮਦਦ ਕਰੀ, ਅਸੀਂ ਉਹਨਾਂ ਦਾ ਜੀ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹੂੰ ਹੂੰ
ਅਸੀਂ ਇਹ ਵੀ ਹਾਂਜੀ, ਇੱਕ ਸਾਨੂੰ ਉਹਨਾਂ ਨੇ ਮੱਝ ਦਿੱਤੀ, ਇੱਕ ਸਾਈਕਲ, ਅਤੇ ਅਸੀਂ ਉਹਨਾਂ ਦਾ ਜੀ ਦਿਲੋਂ ਧੰਨਵਾਦ ਕਰਦੇ ਹਾਂ।
ਹੂੰ
ਇੱਕ ਅਸੀਂ ਜੀ ਗੱਲ ਹੋਰ ਕਹਿਣਾ ਚਾਹਵਾਂਗੇ ਵੀ ਜਿਹੜੇ ਨੌਜਵਾਨ ਨਸ਼ਾ ਕਰਦੇ ਆ, ਉਹ ਨਸ਼ਾ ਛੱਡ ਕੇ ਵੀ Harbhajan Singh ਜ ਹਰ ਜਿਹੜੀ ਜਿਹੜੀ Harbhajan Singh ਕ੍ਰਿਕਟ ਮੈਚ ਖੇਡਦੇ ਆ, ਵੀ ਉਹਨਾਂ ਦੀ ਟੀਮ ਵਿੱਚ ਸ਼ਾਮਿਲ ਹੋਣ।
ਹੂੰ ਹੂੰ ਹੂੰ
ਇਹ ਨਸ਼ਿਆਂ 'ਚ ਕੁਛ ਨਹੀਂ ਛੱਡਿਆ, ਨਸ਼ਿਆਂ 'ਚ ਸਿਰਫ ਆਪਦੀ ਜ਼ਿੰਦਗੀ ਖਰਾਬ ਹੁੰਦੀ ਆ। ਬਸ ਇੰਨਾ ਹੀ ਕਹਿਣਾ ਚਾਹਵਾਂਗੇ ਵੀ ਉਹਨਾਂ ਨੇ ਸਾਡੀ ਬਹੁਤ ਮਦਦ ਕਰੀ, ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਅਸੀਂ ਮੰਗ ਕਰੀ ਸੀ, ਉਹਨਾਂ ਨੇ ਸਾਨੂੰ ਉਹ ਚੀਜ਼ ਦਿੱਤੀ ਸੀ। ਅਤੇ ਅਸੀਂ ਇੰਨਾ ਵੀ ਕਵਾਂਗੇ ਦੂਰੀ ਤੋਂ ਹੈ ਨਾ ਵੀ ਉਹ ਨਸ਼ੇ ਪੱਤੇ ਛੱਡ ਕੇ ਨੌਜਵਾਨ ਅਤੇ ਉਹਨਾਂ ਦੀ ਖੇਡ 'ਚ ਸ਼ਾਮਿਲ ਹੋਣ ਜੀ।
ਕਿਉਂਕਿ ਮੇਰੀ ਗੱਲਬਾਤ ਵੀ ਹੋ ਰਹੀ ਸੀ, ਬਾਈ ਮਨਦੀਪ ਹੋਣੀ ਜਿਹੜੀ ਉਹਨਾਂ ਦੀ ਟੀਮ ਦੇ ਮੈਂਬਰ ਹੈ, ਉਹ ਵੀ ਤੁਹਾਡੇ ਤੱਕ ਬਾਰ-ਬਾਰ ਪਹੁੰਚ ਕਰਦੇ ਹੈ, ਪੰਚਾਇਤੀ ਮੈਂਬਰਾਂ ਨਾਲ ਬਾਰ-ਬਾਰ ਗੱਲਬਾਤ ਕਰਦੇ, ਪੁੱਛਦੇ ਆ ਕਿ ਕੁੜੀਆਂ ਨੂੰ ਕੋਈ ਲੋੜ ਤਾਂ ਨਹੀਂ ਹੈਗੀ।
ਹਾਂਜੀ, ਅਸੀਂ ਜੀ ਚੀਜ਼ਾਂ ਦੀ ਮੰਗ ਵੀ ਕਰੀ ਸੀ, ਉਹਨਾਂ ਨੇ ਸਾਨੂੰ ਜੀ ਚੀਜ਼ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਮੰਗੀਆਂ ਸੀ, ਉਹਨਾਂ ਨੇ ਸਾਨੂੰ ਜੀ ਉਹ ਚੀਜ਼ਾਂ ਵੀ ਦਿੱਤੀਆਂ।
ਹੂੰ
ਸਾਡੀ ਜੀ ਸਾਰੀ ਪੰਚਾਇਤ ਨੇ ਜੀ ਬਹੁਤ ਮਦਦ ਕਰੀ ਆ ਜੀ।
ਹੂੰ ਕਿਉਂਕਿ ਕਾਕੇ ਬੜਾ ਔਖਾ ਹੋ ਜਾਂਦਾ।
ਹਾਂਜੀ।
ਵੈਸੇ ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ ਹੁਣ?
ਸੈਵਨਥ ਕਲਾਸ 'ਚ ਜੀ।
ਸੈਵਨ 'ਚ ਪੜ੍ਹਦੇ ਹੈਗੇ।
ਹਾਂਜੀ।
ਤੇ ਹੁਣ ਫਿਰ ਕੌਣ ਸਾਂਭ ਰਿਹਾ ਇੱਥੇ ਘਰ ਵਿੱਚ ਤੁਹਾਨੂੰ?
ਸਾਨੂੰ ਜੀ ਸਾਡੇ ਦਾਦਾ ਦਾਦੀ ਅਤੇ ਮੇਰੇ ਚਾਚਾ ਚਾਚੀ ਜੀ।
ਉਹ ਸਾਂਭਦੇ ਪਏ।
ਹਾਂਜੀ।
ਪਹਿਲਾਂ ਇਹਦਾ ਨਾਲ ਰਹਿੰਦੇ ਹੁੰਦੇ ਸੀ, ਅਲੱਗ ਰਹਿੰਦੇ ਹੁੰਦੇ ਸੀ?
ਅਲੱਗ ਰਹਿੰਦੇ ਹੁੰਦੇ ਸੀ।
ਅੱਛਾ।
ਹਾਂਜੀ।
ਬਾਈ ਜੀ ਬੜਾ ਔਖਾ ਹੋ ਜਾਂਦਾ ਨਾ ਚੀਜ਼ਾਂ, ਚਲੋ ਮੈਂ ਕਹਿੰਦਾ ਪੈਸਾ ਵੀ ਮਿਲ ਜਾਂਦਾ, ਸਭ ਕੁਝ ਮਿਲ ਜਾਂਦਾ, ਪਰ ਉਹ ਹੁਣ ਮਾਂ ਨੇ ਜੋ ਕਰਤਾ, ਹੁਣ ਬ- ਬੰਦਾ ਕੀ ਕਵੇ।
ਹਾਂਜੀ ਹਾਂਜੀ। ਹਾਂਜੀ।
ਮਾਂ ਤਾਂ ਮਾਂ ਹੁੰਦੀ ਹੈ ਤੇ ਪਿਓ ਮਾਰਤਾ ਹੁਣ ਜਿਹਦੇ ਪਿੱਛੇ ਵਿਚਾਰੀਆਂ ਨੇ ਇੰਨਾ ਕੁਝ ਕੀਤਾ।
ਹਾਂਜੀ ਹਾਂਜੀ ਪਿਓ ਤਾਂ ਮਾਰ ਹੀ ਦਿੱਤਾ, ਮਾਂ ਜਿਉਂਦੀ ਮਰ ਗਈ ਜੀ।
ਹੂੰ
ਹਾਂਜੀ, ਬਹੁਤ ਔਖਾ ਜੀ ਬੱਚਿਆਂ ਨੂੰ, ਕਿਉਂ ਦਾਦਾ ਜੀ ਬੁਢੇਪੇ 'ਚ ਨੇ ਅਤੇ ਦਾਦੀ ਜੀ ਵੀ ਬੁਢੇਪੇ 'ਚ ਨੇ, ਦਾਦਾ ਦਾਦੀ ਰਹਿ ਗਏ ਜੀ ਇਹਨਾਂ ਕੋਲ ਬਸ।
ਹੂੰ ਹੂੰ ਤੇ ਹੁਣ ਫਿਰ ਮੈਨੂੰ ਲੱਗਦਾ ਕਿ ਸਾਰਾ ਕੁਝ ਉਹਨਾਂ ਦੇ ਚੱਲਣਾ। ਬੇਟਾ ਨਾ ਰੋ ਨਾ ਤੂੰ, ਮਤਲਬ ਹੌਸਲਾ ਰੱਖ, ਦੇਖ ਤੇਰੀ ਰੱਬ ਨੇ ਸੁਣੀ ਹੈ। ਚਲੋ ਕਈ ਵਾਰੀ ਹਾਲਾਤ ਇੱਦਾਂ ਦੇ ਹੋ ਜਾਂਦੇ, ਬੰਦਾ ਹੁਣ ਕਹਿ ਨਹੀਂ ਸਕਦਾ ਹੈਗਾ, ਪਰ ਜਿਹੜੀ ਚੀਜ਼ਾਂ ਹੋਈਆਂ ਨਾ ਬੜੀਆਂ ਮਾੜੀਆਂ ਹੋਈਆਂ, ਰੱਬ ਕਰੇ ਕਿਸੇ ਨਾਲ ਵੀ ਇੱਦਾਂ ਨਾ ਹੋਵੇ। ਕਿਉਂਕਿ ਦੇਖੋ ਮੈਨੂੰ ਲੱਗਦਾ ਪਿਓ ਦੇ ਲਈ ਨਾ ਧੀਆਂ ਬੜੀਆਂ ਪਿਆਰ ਪਿਆਰ ਕਰਦੇ ਹੁੰਦੀਆਂ, ਮੁੰਡੇ ਘ- ਮੁੰਡਿਆਂ ਦਾ ਚਲੋ ਥੋੜ੍ਹਾ ਹੁੰਦਾ ਸ਼ਰਾਰਤ, ਪਰ ਧੀਆਂ ਬਹੁਤ ਲਾਡਲੀਆਂ ਹੁੰਦੀਆਂ ਪਿਓ ਦੀਆਂ, ਤਾਂ ਹੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਲਗਾਵ ਸੀ ਪਾਪਾ ਨਾਲ। ਪਰ ਚਲੋ ਹੁਣ ਕਹਿ ਸਕਦੇ ਕਿਤੇ ਨਾ ਕਿਤੇ ਮਦਦ ਵੀ ਹੋ ਰਹੀ, ਚੀਜ਼ਾਂ ਹੋ ਰਹੀਆਂ। ਤੇ ਅ, ਬਾਈ ਜੀ ਫਿਰ ਤੁਸੀਂ ਤੁਹਾਡੇ ਵੀ ਗੇੜੇ ਲੱਗਦੇ ਹੋਣੇ ਘਰ ਦੇ ਵਿੱਚ, ਹੈ ਨਾ?
ਹਾਂਜੀ, ਬਸ ਡੇਲੀ ਆਉਂਦੇ ਹਾਂ ਜੀ, ਸੁਬਾਹ ਸ਼ਾਮ ਦੂਜੇ ਤੀਜੇ ਦਿਨ ਗੇੜਾ ਮਾਰਦੇ ਰਹਿੰਦੇ ਇੱਥੇ ਜੀ। ਇਹਨਾਂ ਦਾ ਬੱਚਿਆਂ ਦਾ ਪੁੱਛਦੇ ਰਹਿੰਦੇ ਹਾਂ, ਕੋਈ ਕੁਛ ਚੀਜ਼ ਚਾਹੀਦੀ ਹੈ, ਕਿਵੇਂ ਤੁਹਾਨੂੰ ਕੁਛ ਵੀ ਚਾਹੀਦਾ ਦੱਸੋ ਸਾਨੂੰ ਜੀ, ਅਸੀਂ ਤੁਹਾਡੀ ਮਦਦ ਪੂਰੀ ਕਰਾਂਗੇ ਜੀ।
ਹੂੰ ਹੂੰ ਹੂੰ
ਬਾਕੀ Harbhajan Singh ਬਹੁਤ ਮਦਦ ਕਰ ਰਹੇ ਆ ਸਾਡੀ, ਬਹੁਤ ਫੋਨ ਕਰਦੇ ਸਾਨੂੰ ਜੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ ਜੀ।
ਹੂੰ ਹੂੰ। ਕੱਲ੍ਹ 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 ਹੀ ਹੈ ਨਾ ਤੁਹਾਡੇ ਕੋਲ ਸਾਰਿਆਂ ਨੂੰ ਮਿਲੇ ਤੁਹਾਨੂੰ ਸਾਰਿਆਂ ਨੂੰ?
ਹਾਂਜੀ, ਸਾਨੂੰ ਕੱਲ੍ਹ ਵੀ। ਇੱਕ ਹੋਰ ਬੇਨਤੀ ਕਰਨੇ ਆ ਜੀ ਅਸੀਂ ਪੰਚਾਇਤ ਤੌਰ 'ਤੇ ਵੀ ਬੱਚਿਆਂ ਦੀ ਪੈਨਸ਼ਨ ਲੱਗੇ ਜੀ, ਮਤਲਬ ਸਰਕਾਰ ਵੱਲੋਂ ਜ਼ਰੂਰੀ ਹੈ ਜੀ। ਵੈਸੇ ਤਾਂ ਲੱਗਦੀ ਜਾਂਦੀ ਹੈ ਅਤੇ ਇਹਨਾਂ ਦੀ ਹਜੇ ਤੱਕ ਲੱਗੀ ਨਹੀਂ ਜੀ ਪੈਨਸ਼ਨ। ਹਾਂਜੀ।
ਤੇ ਹੁਣ ਉੱਧਰੋਂ ਫਿਰ ਕੋਸ਼ਿਸ਼ ਕਰਦੇ ਹੋ ਗੱਲਬਾਤ ਕਰਨ ਦੀ ਨਾਨਕੇ ਪਰਿਵਾਰ ਵੱਲੋਂ ਤੁਹਾਡੇ?
ਨਾ ਜੀ, ਅਸੀਂ ਇਹ ਕਰਨਾ ਹੀ ਨਹੀਂ ਚਾਹੁੰਦੇ ਜੀ। ਨਹੀਂ, ਅਸੀਂ ਜੀ ਆਪਦੀ ਜੀ ਮੰਮੀ ਨੂੰ ਛੁਡਾਉਣਾ ਚਾਹੁੰਦੇ ਹਾਂ। ਅਸੀਂ ਤਾਂ ਸਮਝਾ ਜੀ ਇਹ ਕਹਿਣਾ ਚਾਹੁੰਦੇ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿਓ।
ਸਾਡਾ ਇੱਥੇ ਪਹੁੰਚਣ ਦਾ ਮਕਸਦ ਹੁੰਦਾ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਵੇ। ਜਿਸ ਤਰ੍ਹਾਂ ਕ੍ਰਿਕਟਰ Harbhajan Singh ਹੋਣਾ ਨੇ ਸੋਸ਼ਲ ਮੀਡੀਆ ਦੇਖ ਕੇ ਇੱਥੇ ਪਹੁੰਚਿਆ।
ਨਾਨੀ ਬੈਰਨ ਬਣ ਗਈ ਇਹਨਾਂ ਦੀ। ਨਾਨੀ ਨੇ ਨਾਨੀ ਨੇ ਕੰਮ ਕਰਾਇਆ। ਮੇਰੀ ਨੂੰਹ ਨੂੰ ਪੰਦਰਾਂ ਸਾਲ ਹੋ ਗਏ ਸੀ ਬਸ ਤੇਰੀ ਜਵਾਕਾਂ ਵਾਂਗੂ ਪਾਲੀ ਸੀ ਮੈਂ। ਉਹਦੀ ਮਾਂ ਮਾਂ ਦੇ ਮਗਰ ਲੱਗ ਗਈ ਬਾਈ, ਮਾਂ ਨੇ ਕੰਮ ਕਰਾਇਆ ਸਾਰਾ ਮਾਂ ਨੇ।
ਉਹ ਬੱਚੀਆਂ ਸੀ, ਉਹਨੂੰ ਤਰਸ ਹੀ ਨਹੀਂ ਆਇਆ। ਇੱਕ ਤਾਂ ਹੁੰਦਾ ਨਾ ਕਿ ਨਵਾਂ ਨਵਾਂ ਕੋਈ ਵਿਆਹ ਹੋਇਆ ਜਾਂ ਅੱਜ ਕੱਲ੍ਹ ਚੀਜ਼ਾਂ ਸੁਣਦੇ ਪਏ ਆ।
ਪੰਦਰਾਂ ਸਾਲ ਹੋ ਗਏ ਸੀ ਬਸਦੀ ਨੂੰ, ਸਾਡੇ ਮਾਰ ਕੇ ਵੀ ਸਾਡੇ ਪੰਜ ਦਿਨ ਵਿੱਚ ਬੈਠੀਆਂ ਰਹੀਆਂ, ਸਾਨੂੰ ਪਤਾ ਨਹੀਂ ਲੱਗਣ ਦਿੱਤਾ। ਸਾਡੇ ਭੋਲੇ ਟੱਬਰ ਨੂੰ, ਸਾਨੂੰ ਸਾਰੇ ਪਿੰਡ ਨੂੰ ਗਾਵਣਾ ਕਰ ਗਏ ਦੋ ਬੁੜੀਆਂ। ਸਾਡੇ ਤੋਂ ਲੈ ਕੇ ਗਏ ਚੜਾ ਕੇ ਸਾਨੂੰ, ਪੰਜ ਦਿਨ ਖਾਣਾ ਖੁੱਦਾ ਚ ਰੁਲਦਾ ਰਿਹਾ ਮੇਰਾ ਪੁੱਤ, ਮਾਰ ਕੇ ਨਹਿਰ 'ਚ ਸਿੱਟ ਤਾ ਬੱਲੀ 'ਚ ਬੰਨ ਕੇ, ਸਾਨੂੰ ਕਿਤੋਂ ਨਹੀਂ ਪਤਾ ਲੱਗਿਆ।
ਬਾਈ ਫਿਰ ਸ਼ੱਕ ਕਦੋਂ ਹੋਇਆ ਤੁਹਾਨੂੰ ਉਹਨਾਂ ਤੇ? ਕਿਉਂਕਿ ਘਰ ਦੇ ਤੇ ਸ਼ੱਕ ਜਾਂਦਾ ਨਹੀਂ ਛੇਤੀ ਨਾ, ਉਹ ਵੀ ਘਰ ਦੀ ਤੇ ਜਿਹਨੂੰ ਪਤਾ ਹੋਵੇ ਥੋੜ੍ਹੇ ਦਿਨ ਪਹਿਲਾਂ ਤਾਂ ਇਹ ਸਾਰੇ ਪੈਸੇ ਮੰਗਦੇ ਪਏ ਸੀਗੇ ਕਿ ਮਦਦ ਹੋ ਜੇ।
ਦੋ ਕੁ ਦਿਨ ਪਹਿਲਾਂ ਦੇਖਦੇ ਰਹੇ, ਆਥਣ ਤੱਕ ਘਰੇ ਨਹੀਂ ਆਇਆ ਜੀ। ਦੂਜੇ ਦਿਨ ਉਹਨੇ ਭਾਲ ਜਾਰੀ ਕਰੀ, ਮੁੜ ਕੇ ਇੱਥੇ ਪਤਾ ਕਰਿਆ, ਇੱਥੇ ਵਿੱਚ ਹੀ ਬੈਠੇ ਰਹੇ ਆਪ ਵੀ ਜੀ, ਉਹਨੇ ਕੁਛ ਨਹੀਂ ਦੱਸਿਆ ਜੀ।
ਹੂੰ
ਮੁੜ ਕੇ ਇੱਕ ਮੁੰਡਾ ਸੀ, ਉਹਨੂੰ ਪਤਾ ਲੱਗਿਆ ਵੀ ਵੀਡੀਓ ਦੇਖੀ ਕੈਮਰੇ ਵਿੱਚ ਠੇਕੇ ਕੋਲੇ, ਉੱਥੇ ਹੱਥ ਨੇ ਬੋਤਲ ਲਈ ਜਾਂਦੇ ਸੀਗੇ ਜੀ।
ਹੂੰ
ਉੱਥੋਂ ਦੇਖਦੇ ਦੇਖਦੇ ਵੀਡੀਓ ਦੇਖ ਕੇ ਤੇ ਦੇਖਿਆ ਤੇ ਨਾਲ ਲੈ ਕੇ ਇਹਨੂੰ ਲਿਆ ਕੇ ਤੇ ਉਹਨਾਂ ਨੇ ਮਾਰਤਾ ਜੀ। ਉਹ ਤੋਂ ਬਾਅਦ ਚੱਕ ਲਈ ਜਦੋਂ ਜੀ, ਫੇਰ ਜਾ ਕੇ ਪਤਾ ਲੱਗਿਆ ਜੀ।
ਹੂੰ
ਫਿਰ ਪੂਰਾ ਪ੍ਰਮਾਸ਼ਨ ਨੂੰ ਦੋ ਦਿਨ ਤਾਂ ਉਹਦੀ ਲਾਸ਼ ਹੀ ਨਹੀਂ ਮਿਲੀ, ਤਿੰਨ ਦਿਨ ਜੀ।
ਹੂੰ
ਉਹ ਤੋਂ ਬਾਅਦ ਜਦੋਂ ਲਾਸ਼ ਮਿਲੀ ਹੈ, ਸਰਕਾਰੀ ਹਸਪਤਾਲ 'ਚ Bathinda ਏ ਮਿਲੀ ਸੀਗੀ ਜੀ।
ਹੂੰ
ਉੱਥੇ ਜਦੋਂ ਪਤਾ ਲੱਗਿਆ ਸਾਡੇ ਪਿੰਡ ਦੇ ਫਿਰਦੇ ਸੀ ਮੁੰਡੇ ਨੇ ਦੇਖਿਆ ਤਾਂ ਸਾਡੇ ਪਿੰਡ ਦਾ ਮੁੰਡਾ ਜੀ। ਫੇਰ ਜਾ ਕੇ ਮੌਕੇ 'ਤੇ ਕੁਦਰਤ ਬੱਗ ਨਹੀਂ ਉਹਦਾ ਸੰਸਕਾਰ ਕਰਦੇ ਸੀਗੇ, ਕੁਦਰਤ ਕੁਦਰਤ ਕਰ ਦਿੰਦੇ ਜੀ ਉਹ।
ਰਹਿ ਗਏ ਸੀ, ਸ਼ਿਕਾਰ ਕਰ ਦਿੰਦੇ, ਅਸੀਂ ਮਰ ਜਾਂਦੇ ਭਟਕਦੇ। ਇੱਕ ਘੰਟਾ ਰਹਿ ਗਏ ਸੀ, ਸੰਤਾਲੀ ਘੰਟੇ ਹੋ ਗਏ ਸੀ ਉਹਨੂੰ ਉੱਥੇ ਗਏ ਨੂੰ।
ਹੂੰ
ਬਸ ਮੇਰਾ ਭਾਣਜਾ ਵਗ ਗਿਆ ਜੀ, ਕਿਸੇ ਨੇ ਦੱਸਤਾ ਵੀ ਤੁਸੀਂ ਵੇਖ ਲਓ ਜਾ ਕੇ। ਸਾਨੂੰ ਤਾਂ ਇਹ ਸੀ ਵੀ ਚੱਲ ਮਾੜਾ ਜਿਹਾ ਦਿਮਾਗ ਦਾ ਸੱਟ ਦਾ ਕਰਕੇ ਹੋ ਗਿਆ ਸੀ ਵੀ ਕਿਸੇ ਪਾਸੇ ਉਹੀ ਹੋਟਲ ਗਿਆ।
ਸੱਟ ਕਿੱਥੇ ਲੱਗੀ ਸੀ ਉਹਨਾਂ ਦੇ?
ਸੱਟ ਸਿਰ 'ਚ ਲੱਗੀ ਸੀ ਪੁੱਤ, ਸਿਰ 'ਚ ਵਾਲੀ ਸੱਟ ਸੀ ਉਹਦੇ।
ਨਹੀਂ, ਜਦੋਂ ਪਹਿਲਾਂ ਐਕਸੀਡੈਂਟ ਹੋਇਆ ਸੀ ਉਹ ਸੱਟ ਸਿਰ ਤੇ ਲੱਗੀ ਸੀ?
ਹਾਂ ਹਾਂ ਹਾਂ, ਸਿਰ 'ਚ ਸੱਟ ਸੀ ਉਹਦੇ।
ਸਿਰ 'ਚ ਸੱਟ ਸੀ ਬਸ, ਮੇਰਾ ਗਿੱਟਾ ਟੁੱਟ ਗਿਆ। ਮੇਰੇ ਕੋਲ ਮੇਰੇ ਨਾਲ ਗੱਲਾਂ ਕਰਕੇ ਗਿਆ, ਮਾਂ ਤੈਨੂੰ ਕੀ ਦੱਸਿਆ ਡਾਕਟਰ ਨੇ? ਮੈਂ ਕਿਹਾ ਪੁੱਤ ਮੇਰੀ ਹੱਡੀ ਕਰੈਂਕ ਹੋ ਗਈ। ਕਹਿੰਦਾ ਮਾਂ ਗੱਲ ਤਾਂ ਮਾੜੀ ਹੋ ਗਈ। ਨਹਾਤਾ ਧੋਤਾ ਵਧੀਆ ਕਮਰੇ 'ਚ ਵੜ ਗਿਆ, ਕਮਰੇ 'ਚ ਵੜ ਗਿਆ, ਮੈਨੂੰ ਕੀ ਪਤਾ ਲੱਗਿਆ। ਬਸ ਪਤਾ ਨਹੀਂ ਕਿਹੜੇ ਵੇਲੇ ਤੋਰਤਾ, ਪੰਜ ਹਜ਼ਾਰ ਰੁਪਇਆ ਦੇਤਾ ਬਹੂ ਨੇ, ਆਪਦੇ ਭਰਾ ਨੂੰ ਫੋਨ ਕਰਤਾ।
ਹੂੰ ਹੂੰ
ਅਸੀਂ ਕਿਹਾ ਜਦੋਂ ਪੁੱਛਿਆ ਜਦੋਂ ਵੀ ਕਿੱਧਰ ਗਿਆ ਵੀ ਕਿਉਂ, ਉਹ ਕਹਿੰਦੇ ਅੱਡੇ ਤੇ, ਕਹਿੰਦੇ ਬਈ ਆਪਦੇ ਸਾਲੇ ਨਾਲ ਗਿਆ।
ਹੂੰ
ਸਾਨੂੰ ਬਸ ਨਾ ਹੀ ਨਾ ਲੈਣ ਦੇਵੇ, ਕਹੀਂ ਮੇਰੇ ਭਰਾ ਨਾਲ ਤਾਂ ਗਿਆ ਹੀ ਨਹੀਂ, ਮੇਰੇ ਭਰਾ ਨਾਲ ਮਾਵਾਂ ਧੀਆਂ ਹੋਈ ਨਾ ਕਰਨ ਦੇਣ ਸਾਨੂੰ, ਉਹਦੇ ਨਾਲ ਤਾਂ ਗਿਆ ਹੀ ਨਹੀਂ। ਕੀ ਪਤਾ ਕਿਹੜਾ ਸਾਲਾ ਬਣਾ ਲਿਆ, ਕਿਹਦੇ ਨਾਲ ਵਗ ਗਿਆ। ਅਸੀਂ ਭੋਲਾ ਭਾਲਾ ਟੱਬਰ ਫੇਰ ਮਗਰ ਲੱਗ ਗਏ ਵੀ ਕੀ ਪਤਾ ਉੱਟਲ ਗਿਆ, ਕਿਹਦੇ ਨਾਲ ਵਗ ਗਿਆ। ਬਸ ਬਸ ਖਪਾ ਕੇ ਸਾਡੇ ਵਿੱਚ ਹੀ ਬੈਠੀਆਂ ਰਹੀਆਂ। ਅਸੀਂ ਇੱਧਰ ਜਾਂਦੀਆਂ ਭਾਲਣ, ਤੁਸੀਂ ਇੱਧਰ ਵਗ ਜਾਓ। ਉਹ ਜਿਹੜੇ ਪੈਸੇ ਕੋਈ ਰਹਿੰਦੇ ਸੀਗੇ ਕਢਾ ਕਢਾ ਕੇ ਆਸੇ ਪਾਸੇ ਕਰਤੇ ਮਾਵਾਂ ਧੀਆਂ ਨੇ।
ਅੱਛਾ, ਪੈਸੇ ਪਹਿਲੇ ਕਢਾਉਣੇ ਸ਼ੁਰੂ ਕਰਤੇ ਸੀ ਇਹਨਾਂ ਨੇ? ਤਾਂ ਫਿਰ ਮਾਰਿਆ ਕਿਉਂ ਸੀਗਾ ਜੇ ਪੈਸੇ ਤਾਂ ਇਹਨਾਂ ਨੂੰ ਮਿਲਣ ਲੱਗ ਗਏ ਸੀ?
ਹਾਂ ਹਾਂ, ਕੀ ਪਤਾ ਪੁੱਤ ਕਿਉਂ ਮਾਰਿਆ ਫਿਰ, ਕੀ ਪਤਾ ਕਿਉਂ ਮਾਰਿਆ, ਪੈਸਿਆਂ ਪਿੱਛੇ ਮਾਰਤਾ ਵੀ ਸਾਤੋਂ ਹਿਸਾਬ ਕਿਤਾਬ ਚ ਤਾਂ ਕਹਿੰਦੀਆਂ ਹੋਣਗੇ, ਹਿਸਾਬ ਕਿਤਾਬ ਮੰਗੂਗਾ ਵੀ ਇੰਨੇ ਪੈਸੇ ਸੀ ਖਾਤੇ 'ਚ ਕਿੱਥੇ ਗਏ।
ਹੂੰ ਹੂੰ
ਕੀ ਤਾਂ ਬਸ ਉਹਦੀ ਮਾਂ ਨੇ ਕੰਮ ਕਰਾਇਆ ਜੀ, ਉਹਦੀ ਮਾਂ ਨੇ।
ਹੂੰ
ਮੇਰੀ ਨੂੰਹ ਪੰਦਰਾਂ ਸਾਲ ਹੋ ਗਏ ਸੀ ਵੱਸਦੀ ਨੂੰ, ਬਸ ਉਹ ਮਗਰ ਲਾ ਲਈ, ਆਪਦੇ ਮਗਰ ਲਾ ਲਈ, ਬਸ ਭਰਾ ਦੇ ਮਗਰ ਲੱਗ ਗਈ, ਮਾਂ ਦੇ ਮਗਰ ਲੱਗ ਗਈ।
ਹੂੰ
ਫਿਰ ਮੁੜ ਕੇ ਜਦੋਂ ਆਥਣੇ ਆਏ, ਪੰਚਾਇਤ ਆਈ ਸਾਰੇ, ਕਿਉਂ ਮੁੰਡਿਆਂ ਨੂੰ ਪਤਾ ਹੁੰਦਾ ਬਾਹਰਲਿਆਂ ਨੂੰ, ਉਹ ਕਹਿੰਦੇ ਭਾਈ ਉਹ ਮੁੰਡੇ ਦੇ ਨਾਲ ਤੁਸੀਂ ਜਿਹਦੇ ਨਾਲ ਗਿਆ ਸੀ ਵੀ ਉਹਨੂੰ ਮਿਲਾਓ, ਉਹਨੂੰ ਲਿਆਓ।
ਹੂੰ ਹੂੰ
ਉਹਨੂੰ ਤਾਂ ਲਿਆਉਣ ਨਾ ਆਪ ਆ ਗਏ ਇੱਥੇ। ਇਹ ਸਾਡੇ ਘਰ ਦੇ ਕਹਿੰਦੇ ਤੁਸੀਂ ਰਹਿਣ ਦਿਓ, ਤੁਸੀਂ ਪੰਚਾਇਤ ਨੂੰ ਕਹਿੰਦਾ ਤੁਸੀਂ ਵਗ ਜਾਓ, ਸਾਡੇ ਚਿੱਤ 'ਚ ਹੀ ਨਾ ਗੱਲ ਇਹ ਵੀ ਪਾਪੀ ਬੰਦੇ ਆ ਇਹ।
ਹੂੰ
ਫਿਰ ਕਹਿੰਦਾ ਮੈਂ ਤਾਂ ਕੋਈ ਨਾ, ਕਹਿੰਦਾ ਬੰਦੇ ਹੀ ਜੇਲ੍ਹ 'ਚ ਜਾਂਦੇ ਆ, ਉਹਦਾ ਸਹੁਰਾ ਕਹਿੰਦਾ ਮੇਰੇ ਪੁੱਤ ਦਾ।
ਅੱਛਾ, ਬਾਅਦ ਚ ਹੋ ਗਈ ਤਾਂ ਇਹ ਗੱਲ।
ਇੱਥੇ ਆ ਕੇ ਉਦੋਂ ਹੀ ਜਿੱਦੇ ਉਹਨਾਂ ਨੇ ਤਾਂ ਕਪਾਤ, ਸਾਨੂੰ ਤਾਂ ਪਤਾ ਹੀ ਨਹੀਂ ਇੱਥੇ ਆ ਗਿਆ।
ਹੂੰ ਹੂੰ ਹੂੰ
ਇਹ ਬੋਲਣ ਲੱਗ ਗਿਆ, ਕਹਿੰਦਾ ਵੀ ਕੱਲੂ ਵਾਲੇ ਮਰਵਾਤੇ ਉਹਨਾਂ ਦਾ ਨਾਂ। ਇਹਨੂੰ ਪੁੱਛਿਆ ਵੀ ਭਾਈ ਤੇਰੇ ਮੁੰਡੇ ਦੇ ਸਹੁਰੇ ਕਿੱਥੇ ਸੀ, ਕਿੱਥੇ ਤੁਹਾਡਾ ਮੋਬਾਈਲ ਬੰਦ ਹੋਇਆ?
ਹੂੰ
ਉਹ ਕਹਿੰਦਾ ਵੀ ਕੋਟਲੀ ਬੰਦ ਹੋਇਆ। ਕਹਿੰਦਾ ਤੁਹਾਡੀ ਕੋਈ ਸਕੀਰੀ ਨੇੜੇ ਤੇੜੇ? ਕਹਿੰਦਾ ਵੀ ਮੇਰੇ ਪੁੱਤ ਦੇ ਸਹੁਰੇ ਸੀ ਭਾਈ।
ਹੂੰ
ਕਹਿੰਦਾ ਵੀ ਤੇਰੇ ਸਹੁਰਿਆਂ ਨੇ, ਉਹਨੇ ਸਹੁਰੇ ਸਹੁਰਿਆਂ ਨੇ ਕਤਲ ਵੀ ਸਹੁਰਿਆਂ ਦੀ ਚੀਜ਼ ਸਹੁਰਿਆਂ 'ਚ ਹੀ ਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਐਂ।
ਹੂੰ
ਇਹ ਕਹਿੰਦਾ ਨਾ ਵੀ ਮੈਂ ਨਹੀਂ, ਰਿਸ਼ਤੇਦਾਰੀ ਹੈ ਸਾਡੀ, ਇਹ ਤਾਂ ਗੱਲ ਹੋ ਹੀ ਨਹੀਂ ਸਕਦੀ। ਅਸੀਂ ਤਾਂ ਹੀ ਕਹੀ ਜਾਗੇ, ਅਸੀਂ ਤਾਂ ਹੀ ਕਹੀ ਜਾਗੇ, ਭੋਲੇ ਭਾਲੇ ਬਣ ਗਏ, ਸਾਨੂੰ ਤਾਂ ਪਤਾ ਹੀ ਨਹੀਂ। ਮਤ ਸਾਡੇ ਪਿੰਡ ਨੂੰ ਸਾਡੇ ਨੂੰ ਕਮਲਾ ਕਰ ਗਈਆਂ। ਜਦੋਂ ਅੱਡੇ ਤੇ ਬੰਦੇ ਬੈਠੇ ਵੀ ਸਾਲੇ ਨਾਲ ਜਾਨਾ ਮੈਂ, ਕੀ ਪਤਾ ਕਹਿੰਦੇ ਕਿਹੜੇ ਸਾਲੇ ਨਾਲ ਗਿਆ। ਆਹ ਕੁੜੀ ਨੇ ਗੱਲ ਕੀਤੀ ਆ, ਕਹਿੰਦੀ ਡੈਡੀ, ਕਹਿੰਦਾ ਪੁੱਤ ਮੈਂ ਅੱਧੇ ਘੰਟੇ ਨੂੰ ਆ ਜਾਊਂ।
ਤੁਹਾਡੀ ਗੱਲ ਹੋਈ ਸੀ ਆਖਰੀ?
ਹਾਂ ਹਾਂ, ਇਹਦੀ ਗੱਲ ਹੋਈ,
ਹਾਂ,
ਹੂੰ
ਦੋਨਾਂ ਦੀ ਗੱਲ ਤਾਂ ਹੋਈ ਆ।
ਤੁਹਾਡੇ ਨਾਲ ਕੀ ਗੱਲ ਹੋਈ ਸੀ ਲਾਸਟ?
ਸਾਡੀ ਜੀ ਅਸੀਂ ਅਸੀਂ ਉਹਨਾਂ ਨੂੰ ਫੋਨ ਲਾ ਕੇ ਪੁੱਛਿਆ ਵੀ ਡੈਡੀ ਕਿੱਥੇ ਆ?
ਹੂੰ
ਉਹ ਕਹਿੰਦੇ ਅਸੀਂ ਤਾਂ ਤੇਰੇ ਆਪਣੇ ਮਾਮੇ ਨਾਲ।
ਅੱਛਾ
ਫਿਰ ਆਮਨੇ ਮਾਮੇ ਨਾਲ ਕਹਿੰਦੀ ਕੁੜੀ ਨੂੰ ਬਿੱਡਾਂ ਤੇ ਚੜਾ ਲਿਆ ਇੱਥੇ, ਮੈਂ ਤਾਂ ਉੱਧਰ ਪਈ, ਮੈਂ ਸਾਡੇ ਤਾਂ ਸਾਨ ਮਾਰੇ ਪਏ। ਇਹਨੂੰ ਕੁੱਟਣ ਲੱਗ ਗਈ ਵੀ ਤੇਰੇ ਮਾਮੇ ਦਾ ਨਾਂ ਨਾ ਲੈ।
ਅੱਛਾ।
ਇਹਨੂੰ ਕੁੱਟਣ ਲੱਗ ਗਈ ਬਹੂ ਸਾਡੀ। ਉਹ ਤਾਂ ਹੁਣ ਪਾਪਣ ਸੀ, ਸਾਨੂੰ ਹੁਣ ਕੀ ਪਤਾ। ਆਥਣੇ ਫੇਰ ਪਤਾ ਨਹੀਂ ਇਸ ਵੇਲੇ ਤਿੰਨ ਵਜੇ ਪੰਜ ਹਜ਼ਾਰ ਫੇਰ ਰੁਪਈਆ ਫੜਾਤਾ ਆਪਦੇ ਭਰਾ ਨੂੰ, ਉਹ ਉੱਥੇ ਖੜਾ ਭਰਾ ਦੇ ਸਾਲੇ ਨੂੰ ਫੜਾ।
ਇਹ ਕੰਮ ਕੀ ਕਰਦੇ ਸੀਗੇ?
ਕੰਮ ਤਾਂ ਪੁੱਤ ਦਿਹਾੜੀ ਦੱਪੀ ਜਾਂਦਾ ਸੀ, ਉਹ ਤਾਂ ਫੈਕਟਰੀ 'ਚ ਜਾਂਦਾ ਸੀ।
ਨਹੀਂ ਇਹਦੇ ਭਰਾ?
ਕੀ ਪਤਾ ਕੀ ਕੰਮ ਕਰਦੇ ਸੀ, ਕੀ ਕੰਮ ਕਰਨਾ ਸੀ, ਦਿਹਾੜੀ ਦੱਪਾ ਹੀ ਕਰਦੇ ਹੋਣਗੇ।
ਹੂੰ ਹੂੰ
ਡੈਡੀ ਦੇ।
ਇਹ ਤਾਂ ਜੀ ਕਦੇ ਜਾਂਦੇ ਸੀ, ਕਦੇ ਨਹੀਂ ਆਉਂਦੇ ਸੀ। ਇਹ ਤਾਂ ਜੀ ਆਪਦੀ ਮੰਮੀ ਦੇ ਪੈਸੇ ਆਏ ਤਾਂ ਆਪਦੀ ਮਾਂ ਦੀ ਕਮਾਈ ਖਾਂਦੇ ਸੀ।
ਕਿ ਇੱਥੇ ਸਾਡੇ ਨਾਲ ਸਰਪੰਚੀ ਮੈਂਬਰ ਵੀ ਹੈਗੇ ਆ, ਪੰਚਾਇਤੀ ਮੈਂਬਰ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਕੁਝ ਹੋਇਆ ਸੀ? ਕਿਉਂਕਿ ਦੇਖੋ ਪੰਚਾਇਤ ਨੂੰ ਪਤਾ ਹੁੰਦਾ ਕਿ ਪਿੰਡ ਵਿੱਚ ਆਖਰ ਹੋਇਆ ਕੀ ਸੀਗਾ। ਕੀ ਇਸ ਘਰ ਦੇ ਉੱਤੇ ਅਜਿਹੀ ਵਿਪਤਾ ਆਈ ਸੀ? ਸੋਸ਼ਲ ਮੀਡੀਆ ਤੇ ਪਹਿਲੇ ਇੱਕ ਵੀਡੀਓ ਵਾਇਰਲ ਹੁੰਦਾ, ਫਿਰ ਬਹੁਤ ਕੁਝ ਹੁੰਦਾ। ਆਪਾਂ ਅੰਦਰ ਹੀ ਨਾਲ ਨਾਲ ਚੱਲਦੇ ਦੱਸੀ ਜੋ ਨਾਲ ਨਾਲ ਹੋਇਆ ਕੀ ਹੈ।
ਇਹ ਜੀ ਜ- ਜੈਸਮੀਨ ਤੇ ਜੈਸੀਨ ਦਾ ਡੈਡੀ ਦਾ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ।
ਐਕਸੀਡੈਂਟ ਹੋਣ ਦੇ ਬਾਵਜੂਦ ਉਹ ਉਹਨਾਂ ਨੂੰ ਹਸਪੀਟਲ ਲੈਤਾ ਲੈ ਕੇ ਗਏ ਤੇ ਉਦੋਂ ਬਾਅਦ ਫਿਰ ਉਹਨਾਂ ਦਾ ਇਲਾਜ ਚੱਲਿਆ।
ਹੂੰ ਹੂੰ ਹੂੰ
ਇਲਾਜ 'ਚ ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋਈ, ਜੋ ਕਿ ਮਤਲਬ ਪੂਰੀ ਵਾਇਰਲ ਹੋਈ ਸੀ।
ਹੂੰ ਹੂੰ ਹੂੰ
ਉਸ ਵਿੱਚ ਫੰਡਿੰਗ ਹੋ ਗਈ, ਮਤਲਬ ਵੀ ਪੰਜ ਸੱਤ ਲੱਖ ਰੁਪਈਆ, ਤੇ ਉਹ ਕਾਲਾ ਸਿੰਘ ਘਰੇ ਮ- ਬਿਲਕੁਲ ਠੀਕ ਹੋ ਕੇ ਘਰੇ ਆ ਗਏ।
ਹੂੰ ਹੂੰ
ਘਰ ਤੋਂ ਬਾਅਦ ਉਦੋਂ ਬਾਅਦ ਉਹਨਾਂ 'ਚ ਪਤਾ ਨਹੀਂ ਉਹਨਾਂ ਦੀ ਵਾਈਫ ਨੂੰ ਕੀ ਹੋਇਆ ਕੀ ਨਾ, ਤੇ ਉਹਨਾਂ ਨੇ ਉਹਨਾਂ ਦਾ ਕਤਲ ਕਰਾਤਾ।
ਹੂੰ ਅੱਛਾ,
ਹਾਂਜੀ, ਕਤਲ ਕਰਾਉਣ ਤੋਂ ਬਾਅਦ ਉਹ ਨਾਲ ਉਹਨਾਂ ਦੇ ਭਰਾ ਸੀ।
ਕਾਰਨ ਕੀ ਕਹਿ ਰਹੀ ਸੀ ਉਹ?
ਬਸ ਵੀ ਫੰਡਿੰਗ ਆ ਗਈ ਤੇ ਪੈਸਿਆਂ ਦਾ ਲਾਲਚ ਹੋ ਗਿਆ ਜੀ, ਤੇ ਉਹ ਉਹਨੇ ਆਪਦਾ ਘਰਾਂ ਦਾ ਕਤਲ ਕਰਾਤਾ।
ਹੂੰ ਹੂੰ ਇਹ ਬਾਈ ਜੀ ਫਿਰ ਉਹਨੇ ਕਿੱਦਾਂ ਸਾਰਾ ਕੀਤਾ ਉਹ ਕਤਲ, ਕਿੱਦਾਂ ਪਰਪੰਚ ਰਚਿਆ ਇੱਕ ਜਿਹੜਾ ਮਾਰਨ ਦਾ ਉਹਨੂੰ ਫਿਰ?
ਹਾਂਜੀ, ਉਹਨਾਂ ਨੇ ਆਪਦੇ ਭਰਾਵਾਂ ਨੂੰ ਸੱਦ ਕੇ ਜੀ ਇੱਥੋਂ ਘਰੋਂ ਲੈ ਕੇ ਗਏ ਉਹਨਾਂ ਨੂੰ, ਆਪ ਲਿਜਾ ਕੇ ਤੇ ਆਪਦੇ ਪਿੰਡ ਲਿਜਾ ਕੇ ਤੇ ਕੋਈ ਨਸ਼ਾ ਨੁਸ਼ਾ ਕਰਾ ਕੇ ਤੇ ਉਹਨਾਂ ਦੇ ਸਿਰ 'ਚ ਰਾੜ ਮਾਰੀ ਜੀ।
ਅੱਛਾ।
ਤੇ ਉਹ-
ਕਿਉਂਕਿ ਆਪਾਂ ਬਾਈ ਜੀ ਹਾਲਾਤ ਵੀ ਦੇਖ ਰਹੇ ਹਾਂ ਕਿ ਘਰ ਦੇ ਹਾਲਾਤ ਵੀ ਉਹਨੇ ਚੰਗੇ ਨਹੀਂ ਹੈਗੇ। ਮੈਨੂੰ ਲੱਗਦਾ ਕਿ ਉਹ ਕੀ ਕੰਮ ਕੀ ਕਰਦੇ ਹੁੰਦੇ ਸੀ ਉਹ?
ਹਾਂਜੀ, ਉਹ ਬਸ ਦਿਹਾੜੀ ਕਰਦੇ ਸੀਗੇ ਜੀ।
ਦਿਹਾੜੀ ਟੱਪਾ ਕਰਦੇ ਸੀਗੇ।
ਹਾਂਜੀ ਹਾਂਜੀ
ਤੇ ਹਾਲਾਤ ਇਦਾਂ ਦੇ ਸੀਗੇ ਚੀਜ਼ਾਂ ਤੇ ਐਕਸੀਡੈਂਟ ਹੋਇਆ ਸੀ ਕੁਛ ਉਹਨਾਂ ਦਾ?
ਹਾਂਜੀ, ਐਕਸੀਡੈਂਟ ਹੋਇਆ ਸੀਗਾ ਜੀ।
ਅੱਛਾ।
ਹਾਂਜੀ
ਤੇ ਹੁਣ ਕਿਉਂਕਿ ਕਿਤੇ ਨਾ ਕਿਤੇ ਬੱਚੀਆਂ ਰੁੱਲ ਗਈਆਂ ਹੈਗੀਆਂ ਸਾਰੇ ਸਾਰੇ ਮੈਟਰ ਦੇ ਵਿੱਚ ਅਸੀਂ ਦੇਖਿਆ ਜਾਵੇ ਤੇ ਹੁਣ ਪਤਾ ਲੱਗ ਰਿਹਾ ਕਿ ਕੋਈ ਮਦਦ ਪਹੁੰਚੀ ਹੈਗੀ ਹੈ, ਕਿਹਾ ਜਾ ਰਿਹਾ ਕਿ Harbhajan Singh ਹੋਣਾ ਵੱਲੋਂ ਇੱਥੇ ਮਦਦ ਪਹੁੰਚੀ ਕੁਝ।
ਹਾਂਜੀ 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 ਉਹ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਜੀ, ਤੇ ਉਹ ਭਾਜੀ ਕੋਲੇ, Harbhajan Singh ਕੋਲੇ ਵੀਡੀਓ ਦੇਖੀ ਉਹਨਾਂ ਨੇ।
ਹੂੰ ਹਾਲਾਤ ਦਿਖਾਈ ਜਾਓ।
ਉਹਨਾਂ ਨੇ ਫਿਰ ਸਾਡੇ ਪੰਚਾਇਤ ਨਾਲ ਰਾਬਤਾ ਕਾਇਮ ਕੀਤਾ ਜੀ, ਤੇ ਉਹਨਾਂ ਦੀ ਟੀਮ ਇੱਥੇ ਆਈ ਇਸ ਘਰੇ ਜੀ।
ਹੂੰ ਹੂੰ
ਫਿਰ ਉਹਨਾਂ ਨੇ ਇਸ ਘਰ ਦੀ ਜੋ ਵੀ ਹਾਲਾਤ ਸੀ ਦੇਖਦੇ ਹੋਏ ਬਹੁਤ ਮਦਦ ਕੀਤੀ ਜੀ, ਬੈੱਡ ਵਗੈਰਾ, ਕੱਪੜੇ, ਮੋਬਾਇਲ ਤੇ ਘਰ ਦੀ ਰਿਪੇਅਰ ਜੀ ਸਾਰੀ ਕਰਾਈ ਜੀ।
ਹੂੰ ਇਹ ਜਿਹੜੀ ਹੁਣ ਰਿਪੇਅਰ ਹੋਈ ਹੈ ਉਹਨਾਂ ਨੇ ਕਰਾਈ ਹੈ ਸਾਰੀ?
ਹਾਂਜੀ ਹਾਂਜੀ, ਸਾਰੇ ਉਹਨਾਂ ਨੇ ਕਰਾਈ, Harbhajan Singh ਨੇ ਜੀ।
ਹੂੰ ਹੂੰ ਉਹਨਾਂ ਦੀ ਟੀਮ ਚੋਂ ਮਨਦੀਪ ਹੋਣੀ ਇੱਥੇ ਪਹੁੰਚੇ ਸੀਗੇ?
ਹਾਂਜੀ ਹਾਂਜੀ, ਉਹਨਾਂ ਦੀ ਟੀਮ 'ਚ ਮਨਦੀਪ ਸਿੰਘ ਜੀ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਜੀ, ਤੇ ਉਹਨਾਂ ਨੇ ਆ ਕੇ ਘਰੇ ਦੇ ਹਾਲਾਤ ਦੇਖੇ, ਜੋ ਉਹ ਵੀ ਪਰੇਸ਼ਾਨ ਹੋ ਗਏ ਵੀ ਬਹੁਤ ਮਾੜੇ ਹਾਲ ਹੈ।
ਹਾਂ।
ਫਿਰ ਉਹਨਾਂ ਨੇ ਪੂਰੀ ਮਦਦ ਕੀਤੀ ਜੀ ਇਹਨਾਂ ਦੀ।
ਸਰਪੰਚ ਸਾਹਿਬ, ਕਈ ਵਾਰ ਇਹ ਵੀ ਹੁੰਦਾ ਨਾ ਸੋਸ਼ਲ ਮੀਡੀਆ ਤੇ ਫੇਕ ਵੀ ਹੁੰਦਾ, ਫਿਰ ਜਦੋਂ ਉਹ ਆਏ ਸੀ ਤੁਹਾਡੇ ਨਾਲ ਸਾਰਿਆਂ ਨੇ ਰਾਬਤਾ ਕਾਇਮ ਕੀਤਾ ਸੀ ਉਹਨਾਂ ਨੇ?
ਸਾਡੇ ਸਾਡੇ ਨਾਲ ਸਾਰਿਆਂ ਨੇ ਰਾਬਤਾ ਕੀਤਾ ਸੀ ਉਹਨਾਂ ਨੇ ਜੀ, ਅਤੇ ਇੱਥੇ ਆ ਕੇ ਉਹਨਾਂ ਨੇ ਚੈੱਕ ਕੀਤਾ, ਆਏ ਬੱਚਿਆਂ ਨੂੰ ਮਿਲੇ ਜੀ, ਬੱਚਿਆਂ ਦੀ ਹਾਲਤ ਵੇਖੀ ਜੀ, ਫਿਰ ਉਹਨਾਂ ਨੇ ਜਾ ਕੇ ਪੂਰੀ ਸਹਾਇਤਾ ਦਿੱਤੀ ਉਹਨਾਂ ਨੂੰ ਜੀ।
ਹੂੰ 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 ਤੇ ਫਿਰ ਕਦੋਂ ਉਹ ਇੱਥੇ ਪਹੁੰਚੇ ਸੀਗੇ ਕਿ ਹਰਭਜਨ ਹੋਣੀ ਵੀ ਮਿਲੇ ਹੁਣ ਇਹਨਾਂ ਨੂੰ?
ਹਾਂਜੀ, ਕੱਲ੍ਹ ਮਿਲਿਆ ਜੀ।
ਹੂੰ
ਕੱਲ੍ਹ ਬਠਿੰਡੇ ਅਸੀਂ ਬੱਚਿਆਂ ਨੂੰ ਲੈ ਕੇ ਗਏ, ਕੱਲ੍ਹ ਮਿਲੇ ਜੀ, ਬਹੁਤ ਵਧੀਆ ਪਿਆਰ ਦਿੱਤਾ Harbhajan Singh ਨੇ ਜੀ ਬੱਚਿਆਂ ਨਾਲ।
ਹੂੰ
ਬਹੁਤ ਵੀਹ ਪੱਚੀ ਮਿੰਟ ਬੈਠੇ ਰਹੇ। ਫਿਰ ਬੱਚਿਆਂ ਨੇ ਥੋੜ੍ਹੀ ਜਿਹੀ ਮੰਗ ਕੀਤੀ ਵੀ ਸਾਨੂੰ ਇਨਵੇਟਰ ਅਤੇ ਗੀਜ਼ਰ ਚਾਹੀਦਾ, ਲੋੜ ਸੀ, ਅਤੇ ਨਾਲ ਦੀ ਨਾਲ ਹੀ ਉਹਨਾਂ ਨੇ ਭੇਜਤਾ ਜੀ।
ਹੂੰ ਇਨਵੇਟਰ ਤੇ ਉਹ ਵੀ ਭੇਜ ਦਿੱਤਾ।
ਹਾਂਜੀ ਹਾਂਜੀ, ਭੇਜਤਾ ਜੀ।
ਘਰ ਦੇ ਹਾਲਾਤ ਕੀ ਹੈਗੇ ਆ? ਅ, ਪਿਓ ਦਾ ਇੱਕ ਐਕਸੀਡੈਂਟ ਹੁੰਦਾ ਵਾ, ਅ, ਜਿਸ ਤੋਂ ਬਾਅਦ ਅ, ਦੋ ਛੋਟੀ ਛੋਟੀ ਕੁੜੀਆਂ ਵੱਲੋਂ ਅਪੀਲ ਕੀਤੀ ਜਾਂਦੀ ਹੈ। ਲੋਕ ਜਿਹੜੇ ਕਿ ਦਲੇਰੀ ਦਿਖਾਉਂਦੇ ਆ, ਅਕਾਊਂਟ 'ਚ ਪੈਸੇ ਪਾਉਂਦੇ ਆ, ਪੰਚਾਇਤ ਦੇ ਲੋਕ ਮਦਦ ਕਰਦੇ ਹੈਗੇ ਆ, ਇਲਾਜ ਹੋ ਜਾਂਦਾ ਵਾ, ਘਰ ਪਰਿਵਾਰ ਫਿਰ ਤੋਂ ਨਾਰਮਲ ਹੋਣਾ ਸ਼ੁਰੂ ਹੁੰਦਾ ਵਾ, ਪਰ ਪੈਸੇ ਦੀ ਲਾਲਚ ਕਿਤੇ ਨਾ ਕਿਤੇ ਉਹ ਕਾਲ ਬਣ ਗਈ ਉਹਦੇ ਲਈ। ਆਪਣੀ ਘਰਵਾਲੀ ਨੇ ਜਿਹੜਾ ਕੀ ਹੈ ਆਪਣੇ ਭਰਾਵਾਂ ਨਾਲ ਮਿਲ ਕੇ ਜਿਹੜਾ ਕਤਲ ਕਰ ਦਿੱਤਾ ਵਾ। ਹੁਣ ਬੱਚੀਆਂ ਲਵਾਰਿਸ ਹੋ ਚੁੱਕੀ ਹੋਈ ਹੈ। ਇਹਨਾਂ ਦਾ ਦਰਦ ਦੇਖ ਕੇ ਸਾਬਕਾ ਕ੍ਰਿਕਟਰ ਤੇ ਮੌਜੂਦਾ ਸਾਂਸਦ Harbhajan Singh ਉਹਨਾਂ ਨੇ ਬਾਂਹ ਫੜੀ ਹੈ, ਮਦਦ ਕਰਦੇ ਪਏ ਹੈ, ਪੰਜ ਹਜ਼ਾਰ ਰੁਪਇਆ ਮਹੀਨਾ ਦਿੰਦੇ ਪਏ ਹੈ, ਹੋਰ ਕਈ ਸਮਾਨ ਜਿਹੜੇ ਕਿ ਲਿਆ ਕੇ ਦਿੱਤੇ ਹੈ। ਅ, ਬੀਤੇ ਦਿਨ ਵੀ ਜਿਹੜੀ ਇਹਨਾਂ ਨੇ ਮੰਗ ਕੀਤੀ ਹੈ ਕਿ ਗੀਜ਼ਰ ਚਾਹੀਦਾ ਜਾਂ ਹੋਰ ਚੀਜ਼ਾਂ ਚਾਹੀਦੀਆਂ, ਉਹ ਲਿਆ ਕੇ ਦਿੱਤੀਆਂ ਹੈਗੀ। ਪਰ ਗੱਲ ਇਹੀ ਹੈ ਕਿ ਦੇਖੋ, ਪੈਸਾ ਆਪਣੀ ਥਾਂ ਹੈ, ਸਮਾਨ ਆਪਣੀ ਥਾਂ ਹੈ, ਪਰ ਜਿਹੜੇ ਮਾਪੇ ਹੁੰਦੇ ਆ ਉਹ ਬਹੁਤ ਕੀਮਤੀ ਹੁੰਦੇ ਜ਼ਿੰਦਗੀ ਦੇ ਵਿੱਚ। ਹੁਣ ਮਾਂ ਨੇ ਅਜਿਹੀ ਹਰਕਤ ਕੀਤੀ ਕਿ ਬੱਚਿਆਂ ਦੇ ਦਿਲਾਂ ਵਿੱਚ ਨਫ਼ਰਤ ਭਰ ਚੁੱਕੀ ਹੋਈ ਹੈ। ਸੁਪਨੇ ਬਹੁਤ ਹੁੰਦੇ ਆ, ਉਹ ਚੂਰ-ਚੂਰ ਹੋਏ ਆ ਤੇ ਧੰਨਵਾਦ ਤਾਂ ਕਰ ਰਿਹਾ ਪਰਿਵਾਰ, ਪਰ ਕਿਤੇ ਨਾ ਕਿਤੇ ਉਹਨਾਂ ਵਿੱਚ ਇਹ ਵੀ ਰੋਸ਼ ਹੈ ਕਿ ਜਿਹੜੇ ਮਾਂ ਹੈ ਜਾਂ ਜਿਹੜੇ ਉਹਨਾਂ ਨਾਲ ਮਿਲ ਕੇ ਜਿਨ੍ਹਾਂ ਨੇ ਕਤਲ ਕੀਤਾ ਮੇਰੇ ਪਿਓ ਦਾ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਮਰ ਕੈਦ ਜਾਂ ਸਖਤ ਤੋਂ ਸਖਤ ਸਜ਼ਾ ਜਿਹੜੀ ਕੀ ਹੈ ਉਹ ਹੋਣੀ ਚਾਹੀਦੀ ਹੈ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਰਾਘਵ ਜੈਨ, Punjab First Voice.